ਪਹਿਲਾਂ ਆਪਾਂ ਤੇਲ ਗਰਮ ਕਰ ਲਿਆ ਜੀ ਤੇ ਪਿਆਜ਼ ਤੇ ਮਿਰਚਾਂ ਕੱਟ ਲਈਆਂ ਇਸ ਤਰ੍ਹਾਂ ਜੀ। ਤੇ ਫਿਰ ਆਪਾਂ ਜਦ ਤੇਲ ਗਰਮ ਹੋ ਗਿਆ ਤੇ ਪਿਆਜ਼ ਪਾ ਕੇ ਵਿੱਚ ਭੁੰਨਾਂਗੇ, ਵੀ ਥੋੜ੍ਹਾ ਨੋਰਮਲ, ਜ਼ਿਆਦਾ ਨਹੀਂ ਭੁੰਨਣਾ। ਤੇ ਫਿਰ ਆਪਾਂ ਇਹਦੇ 'ਚ ਆਲੂ ਕੱਟ ਕੇ, ਟਮਾਟਰ ਕੱਟ ਕੇ, ਹਰੀ ਮਿਰਚਾਂ ਪਾ ਦੇਵਾਂਗੇ ਤੇ ਇਹਨੂੰ ਹਿਲਾਵਾਂਗੇ ਜੀ। ਪਾਣੀ ਆਪਾਂ ਇਹਦੇ 'ਚ ਬਿਲਕੁਲ ਨਹੀਂ ਪਾਉਣਾ। ਹਰੇ ਮਟਰ ਪਾ ਦਿੱਤੇ ਆ ਜੀ ਆਪਾਂ ਤੇ ਇਹਨੂੰ ਆਪਾਂ ਨੋਰਮਲ ਭਾਫ ਦੇ ਵਿੱਚ ਪਕਾਉਣਾ ਜੀ। ਹਰੀ ਮਿਰਚ, ਲਾਲ ਮਿਰਚ, ਹਲਦੀ, ਨਮਕ ਪਾ ਦੇਵਾਂਗੇ ਤੇ ਬਾਕੀ ਤੁਹਾਡੇ ਕੋਲ ਜੋ ਵੀ ਕੋਈ ਮਸਾਲੇ ਉਹ ਵੀ ਐਡ ਕਰ ਸਕਦੇ ਆਪਾਂ। ਧਨੀਆ ਵੀ ਪਾਵਾਂਗੇ, ਕੱਟ ਕੇ ਰੱਖ ਦਿੱਤਾ ਜੀ। ਤੇ ਟਮਾਟਰ ਪਾਉਣਾ ਭੁੱਲ ਗਏ ਸੀ ਤੇ ਬਾਅਦ ਵਿੱਚ ਪਾ ਰਹੇ ਹਾਂ। ਤੇ ਆਪਾਂ ਨੂੰ ਭਾਫ ਵਿੱਚ ਪਕਾਉਣਾ, ਬਿਲਕੁਲ ਵਿੱਚ ਪਾਣੀ ਨਹੀਂ ਪਾਉਣਾ ਬਿਲ ਤੇ ਆਪਾਂ ਨੂੰ ਵਿੱਚ ਵਿੱਚ ਵੀ ਹਿਲਾਉਂਦੇ ਵੀ ਰਹਿਣਾ ਹੈ। ਤੇ ਆਪਣੀ ਸਬਜ਼ੀ ਗੈਸ ਤੇ ਲੋ ਫਲੇਮ ਤੇ ਬਣਾਉਣੀ ਹੈ ਜੀ ਇਹ, ਤੇ ਬਿਲਕੁਲ ਵੀ ਪਾਣੀ ਨਹੀਂ ਪਾਉਣਾ ਇਹਦੇ ਵਿੱਚ। ਗਾਇਸ, ਜੇਕਰ ਸਬਜ਼ੀ ਚੰਗੀ ਲੱਗੀ ਤਾਂ recipe please like, share, subscribe ਜ਼ਰੂਰ ਕਰ ਦਿਓ।